ਅੰਬੇ ਨੇ ਕਮਾਲਾਂ ਕਰਨੀਆਂ, ਜਿੱਥੇ ਜੋ ਹੈ ਔਲਖਾਂ ਵਾਲਾ, ਜਿੱਥੇ ਜੋ ਹੈ ਬਹੁਤ ਤਗੜੇ ਤਗੜੇ ਮੱਲ ਖੇਡਣੇ ਆ, ਜਿੱਥੇ ਜੋ ਹੈ ਅੱਜ ਸੌਰ ਸਿੰਘ ਦੀ ਟੀਮ ਨੇ ਕਮਾਲਾਂ ਕਰਨੀਆਂ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਅੱਜ ਵੀ ਉਦਾਂ ਹੀ ਖੜਕਾ ਦੜਕਾ, ਅੱਜ ਵੀ ਜੋ ਆ ਬਹੁਤ ਤਗੜੇ ਮੈਚ ਆ। ਅੱਜ ਫਰੰਦੀਪੁਰੀਏ ਹੁਣੀ ਅੱਜ ਪੰਜਾਬ 'ਚ ਮਿੱਤਰੋ ਗੱਲਾਂ ਬਾਤਾਂ ਐਂਡ ਲੱਗਣੀਆਂ, ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਅੱਜ ਦੇ ਮੈਚ ਦੱਸਦੇ ਆ ਮਿੱਤਰੋ, ਜਿਹੜੇ ਕਮਾਲ ਦੇ ਮੈਚ ਹੋਣੇ ਆ ਅੱਜ ਪੰਜਾਬ 'ਚ, ਜਿਹੜੇ ਸਿਰੇ ਦੇ ਮੇਲੇ ਆ ਅੱਜ ਮਿੱਤਰੋ। ਬੈਸਟਾਂ ਨੂੰ ਵਛੇਰੇ ਰੋੜੀ ਦੇ ਵਿੱਚ ਆ 29 ਮਈ ਦੇ ਦਿਨ ਅੱਜ ਵੱਡਾ ਟੂਰਨਾਮੈਂਟ ਵਜਣੀ ਭਾਰ ਵਰਗ ਵਾਲਿਆਂ ਲਈ ਮਿੱਤਰੋ ਬਹੁਤ ਤਗੜਾ ਕੱਪ ਆ, ਕਿਉਂਕਿ ਇਹ ਚੀਜ਼ਾਂ ਗਰਮੀ 'ਚ ਦੇਖਣ ਨੂੰ ਮਿਲਣ, ਕਿਉਂਕਿ ਛੋਟੇ ਭਾਰ ਵਰਗ ਆ ਹਨਾ, ਇਹ ਤਾਂ ਓਪਨ ਦੇ ਵਿੱਚ ਐਡੇ ਵੱਡੇ ਇਨਾਮ ਹੁੰਦੇ ਆ, ਪਰ ਰੋੜੀ ਵਾਲਿਆਂ ਨੇ ਯਾਰ ਨਵੇਂ ਮੁੰਡਿਆਂ ਨੂੰ, ਵਜਣੀ ਵਾਲਿਆਂ ਨੂੰ ਮੈਂ ਕਹਾਂ ਵੀ ਬਹੁਤ ਵਧੀਆ ਮੌਕਾ ਦਿੱਤਾ। ਪਰ ਮੈਚ ਸ਼ਾਮ ਨੂੰ ਜੋ ਹੈ ਸ਼ੁਰੂ ਕਰਵਾਇਆ ਕਰੋ ਤਾਂ ਕਿ ਜੋ ਹੈ ਗਰਮੀ ਬਹੁਤ ਆ ਯਾਰ, ਖੇਡਣਾ ਵੀ ਔਖਾ ਏ। ਕਬੱਡੀ ਆ ਜਿਹੜੀ, ਆਪਾਂ ਤਾਂ ਬੋਲਦੇ ਹੀ ਆ ਇਕੱਲਾ, ਪਰ ਜੋ ਖੇਡਦੇ ਆ ਨਾ ਉਹ ਬਹੁਤ ਤਗੜੇ, ਮੈਂ ਕਹਾਂ ਵੀ ਯਾਰ ਉਹਨਾਂ ਦਾ ਜੋ ਹੈ ਸਲੂਟ ਆ ਉਹਨਾਂ ਨੂੰ ਆਪਾਂ ਕਹਿੰਦੇ ਆ। ਤੇ ਪਰ ਟੂਰਨਾਮੈਂਟ ਤੇ ਆਉਣੇ ਆ ਮੇਨ ਗੱਲ ਤੇ ਮਿੱਤਰੋ, 63 ਕਿਲੋ ਦੇ ਮੈਚ ਆ, 31,000 ਪਹਿਲਾ ਇਨਾਮ ਤੇ ਦੂਜਾ ਇਨਾਮ 21,000 ਆ, ਐਂਟਰੀ ਫੀਸ 900 ਆ ਤੇ ਬੈਸਟਾਂ ਨੂੰ ਘੋੜੇ ਦਿੱਤੇ ਜਾਣੇ ਆ। ਜੋ ਬੈਸਟ ਬਣ ਗਏ ਮਿੱਤਰੋ ਉਹਨਾਂ ਨੂੰ ਘੋੜੇ ਆ। 365 ਤੇ ਅਫੀਸ਼ੀਅਲ ਵੈਬਸਾਈਟ ਤੇ ਲਾਈਵ ਚੱਲੂਗਾ ਇਹ ਸਿਰੇ ਦਾ ਮੇਲਾ ਅੱਜ ਹੋਣਾ। ਇਸ ਕਬੱਡੀ ਕੱਪ ਤੇ ਅੱਜ ਸਿਰਾ ਲੱਗਣਾ ਮਿੱਤਰੋ। ਪਰ ਸ਼ੋਅ ਮੈਚ ਦੱਸਦਾ, ਜਿੱਥੇ ਮਿੱਤਰੋ ਅੱਜ ਅੰਬੇ ਨੇ ਕਮਾਲਾਂ ਕਰਨੀਆਂ, ਜਿੱਥੇ ਜੋ ਹੈ ਔਲਖਾਂ ਵਾਲਾ, ਜਿੱਥੇ ਜੋ ਹੈ ਬਹੁਤ ਤਗੜੇ ਤਗੜੇ ਮੱਲ ਖੇਡਣੇ ਆ, ਜਿੱਥੇ ਜੋ ਹੈ ਅੱਜ ਸੌਰ ਸਿੰਘ ਦੀ ਟੀਮ ਨੇ ਕਮਾਲਾਂ ਕਰਨੀਆਂ, ਉਹ ਚੀਜ਼ ਤੁਹਾਨੂੰ ਦੱਸਦਾ ਮੈਂ। ਸ਼ੀਲੂ ਹੁਣੇ ਜੋ ਹੈ ਉਹ ਕਦੋਂ ਖੇਡਣਗੇ, ਉਹ ਵੀ ਪੰਜਾਬ 'ਚ ਧੱਕ ਪਾਉਣੀ ਆ, ਉਹਨਾਂ ਨੇ ਵੀ ਸਿਰਾ ਕਰਨਾ, ਸੋ ਉਹ ਵੀ ਕਲੀਅਰ ਕਰਦੇ ਆ ਮਿੱਤਰੋ। ਪਰ ਇੱਕ ਪਾਸੇ DAV kabaddi club California Jalandhar ਦੀ ਟੀਮ ਤੇ ਦੂਜੇ ਪਾਸੇ ਨੱਥੂ ਚੱਕ ਬੈਂਕੇ ਦੀ ਟੀਮ ਆ ਮਿੱਤਰੋ। ਇਹ ਹਵੇਲੀਆਂ ਦੇ ਵਿੱਚ ਬਹੁਤ ਤਗੜਾ ਟੂਰਨਾਮੈਂਟ ਤੁਹਾਨੂੰ ਦੇਖਣ ਨੂੰ ਮਿਲਣਾ ਅੱਜ। ਅੱਜ ਇੱਥੇ ਕਮਾਲਾਂ ਹੋਣੀਆਂ। ਇਹ ਟੂਰਨਾਮੈਂਟ ਟੌਪ ਦਾ ਛੋਟਾ ਵੀ ਮੈਚ ਹੋਊਗਾ ਰਮਦਾਸ ਤੇ ਬਾਬਾ ਨਾਨਕ ਦੀ ਟੀਮ ਦਾ ਮਿੱਤਰੋ, ਉਹ ਵੀ ਤਗੜਾ ਮੈਚ ਆ। ਪਰ ਦੋਨੇ ਟੀਮਾਂ 'ਚ ਮਿੱਤਰੋ ਅੰਬਾ, ਜਿੱਦਾਂ ਤੁਹਾਨੂੰ ਦੱਸਿਆ ਮੈਂ, ਬਹੁਤ ਤਗੜਾ ਮੈਚ ਇਹ ਤੁਹਾਨੂੰ ਦੇਖਣ ਨੂੰ ਮਿਲਣਾ ਅੱਜ। ਸੋ ਗੱਗੀ ਖੀਰਾਂ ਵਾਲੀਆ ਲੈ ਕੇ ਆ ਰਿਹਾ, ਉਧਰੋਂ DAV ਦੀ ਟੀਮ, ਬਹੁਤ ਤਗੜੇ ਪਲੇਅਰ ਨਾਲ ਗੱਗੀ ਦੇ ਹੋਣੇ ਆ ਤੇ ਉਧਰੋਂ ਵੀ ਵਧੀਆ ਟੀਮ ਮਿੱਤਰੋ ਬਣ ਕੇ ਆਉਣੀ ਆ। ਇਹ ਤਗੜਾ ਸ਼ੋਅ ਮੈਚ ਆ। ਸ਼ੀਲੂ ਖੇਡੂਗਾ 2 ਜਾਂ 3 ਤਰੀਕ ਨੂੰ। ਬੇਸ਼ੱਕ ਕੈਨੇਡਾ 'ਚ ਕੱਪ ਆ ਰਿਹਾ ਅਗਲੇ 2 ਕੁ ਦਿਨਾਂ ਬਾਅਦ, ਕੈਨੇਡਾ 'ਚ ਮਿੱਤਰੋ ਟੂਰਨਾਮੈਂਟ ਆ, ਪਰ ਸ਼ਾਇਦ ਜੋ ਆ ਟਰੈਕਟਰ ਨਾਲ ਵਾਲਾ ਕੱਪ ਜੋ ਆ ਉਹ ਖੇਡ ਕੇ ਹੀ ਜਾਊਗਾ, ਕਿਉਂਕਿ ਬਿੱਟੂ ਦੀ ਟੀਮ ਐਂਟਰ ਆ ਤੇ ਜੇ ਬਿੱਟੂ ਨੇ ਕਰਾਈ ਹੈ ਤਾਂ ਸ਼ੀਲੂ ਵੀ ਮਿੱਤਰੋ ਪਹੁੰਚੂਗਾ ਹੀ। ਸੋ ਬਹੁਤ ਤਗੜੀਆਂ ਤਗੜੀਆਂ ਟੀਮਾਂ ਉਸ ਟੂਰਨਾਮੈਂਟ ਤੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਦੁੱਲੇ ਬਾਰੇ ਪੁੱਛੋਗੇ, ਦੁੱਲਾ ਜਾ ਰਿਹਾ ਮਿੱਤਰੋ ਬਾਹਰ, ਉਹ ਖੇਡੂਗਾ ਕੈਨੇਡਾ ਦੇ ਵਿੱਚ, ਉਹਨੇ ਰੌਣਕਾਂ ਉੱਥੇ ਲਾਉਣੀਆਂ, ਉਹ ਉੱਥੇ ਸਿਰਾ ਕਰੂਗਾ। ਸੋ ਸ਼ੀਲੂ ਨੇ ਵੀ ਉੱਥੇ ਹੀ ਜਾਣਾ। ਲਗਭਗ ਸਾਰੇ ਹੀ ਪਲੇਅਰ ਆ ਜੂਨ 'ਚ ਮਿੱਤਰੋ ਕੈਨੇਡਾ 'ਚ ਧੱਕ ਪਾਉਣਗੇ। ਬਾਕੀ ਜਿੱਦਾਂ ਜਿੱਦਾਂ ਮੈਨੂੰ ਪਤਾ ਲੱਗੂਗਾ ਉਹ ਮੈਂ ਤੁਹਾਡੇ ਤਾਈਂ ਸ਼ੇਅਰ ਜਾਣਕਾਰੀ ਕਰਦਾ ਰਹੂੰਗਾ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਮਿੱਤਰੋ ਬਣਦਾ ਹੁੰਦਾ, ਜ਼ਰੂਰ ਕਰਿਆ ਕਰੋ ਸ਼ੇਅਰ। ਧੰਨਵਾਦ।